ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ THE ROYAL COLLECTION Gurdaspur ਤੇ। ਅੱਜ ਦੇ ਜਿਹੜੇ ਸੂਟ ਨੇ, ਸਰਦੀਆਂ ਵਾਸਤੇ ਸਪੈਸ਼ਲ ਸੂਟ ਨੇ, ਜਿਵੇਂ ਕਿ ਛੋਟੇ-ਮੋਟੇ ਫੰਕਸ਼ਨ ਵਾਸਤੇ, ਕੋਈ ਪਾਰਟੀ ਹੈ, ਕੋਈ ਪਾਠ ਦਾ ਭੋਗ ਹੈ, ਠੀਕ ਹੈ, ਉਹਨਾਂ ਵਾਸਤੇ ਅਸੀਂ ਸੂਟ ਲੈ ਕੇ ਆਏ ਹਾਂ। ਜਿਵੇਂ ਕਿ ਸਰਦੀ ਬਹੁਤ ਹੀ ਜ਼ਿਆਦਾ ਵੱਧਦੀ ਪਈ ਆ ਤੇ ਦਿਲ ਕਰਦਾ ਹੈ ਕਿ ਇਵੇਂ ਦੇ ਫੰਕਸ਼ਨਸ ਤੇ ਵੀ ਹੁਣ ਜਿਹੜੇ ਆ ਸੂਟ ਵੀਅਰ ਕੀਤੇ ਜਾਣ ਜਿਹੜੇ ਕਿ ਨਿੱਘੇ ਹੋਣ, ਠੀਕ ਹੈ। ਸਰਦੀਆਂ ਵਾਲੇ ਸੂਟ ਹੋਣਗੇ ਤੇ ਇਹਨਾਂ ਦੇ ਉੱਪਰ ਜਿਹੜੀ ਹੈ ਐਮਬ੍ਰੋਇਡਰੀ ਵੀ ਹੋਈ ਹੋਏਗੀ, ਠੀਕ ਹੈ ਜੀ। ਸਭ ਤੋਂ ਪਹਿਲਾ ਸੂਟ ਆ, ਪਰਪਲ ਸ਼ੇਡ ਦੇ ਵਿੱਚ ਸੂਟ ਆ। ਇਹਦਾ ਬਾਰਡਰ 'ਚ ਬਣਿਆ ਹੈ, ਨੈਕ ਲਾਈਨ ਬਣੀ ਆ ਤੇ ਸਾਰਾ ਹੀ ਬਾਰਡਰ ਤੇ ਨੈਕ ਲਾਈਨ ਜਿਹੜੀ ਆ ਉਹ ਤਿੱਲੇ ਤੇ ਸਤਾਰੇ ਦੇ ਨਾਲ ਐਮਬ੍ਰੋਇਡਰੀ ਹੋਈ ਹੈ ਇਹਦੇ ਉੱਪਰ, ਠੀਕ ਹੈ ਜੀ। ਤੇ ਇਸ ਦੀ ਬਾਜੂ ਤੇ ਵੀ ਬਹੁਤ ਸੋਹਣਾ ਪ੍ਰਿੰਟ ਆਏਗਾ, ਲਾਈਨਿੰਗ ਦੇ ਵਿੱਚ ਇਹ ਸੂਟ ਹੋਏਗਾ ਤੇ ਇਹਦੀ ਬੈਕ ਸਾਈਡ ਜਿਹੜੀ ਆ ਉਹ ਵੀ ਬਹੁਤ ਹੀ ਪਿਆਰੀ ਜਿਹੜੀ ਆ ਬਾਰਡਰ ਬਣਿਆ ਆ। ਸਾਰੀ ਹੀ ਸ਼ਰਟ ਜਿਹੜੀ ਉਹ ਲਾਈਨਸ ਵਾਲੀ ਹੋਏਗੀ। ਬਹੁਤ ਹੀ ਪਿਆਰਾ ਪਿਆਰਾ ਸੂਟ ਹੈ ਇਹ ਵੀ, ਬਹੁਤ ਹੀ ਸੋਹਣਾ ਸੂਟ। ਤੇ ਇਹਦਾ ਜਿਹੜਾ ਬਾਟਮ ਆ ਉਹ ਪਲੇਨ ਆਏਗਾ ਤੇ ਸ਼ਾਲ ਵੇਖੋ ਤੁਸੀਂ ਕਿੰਨਾ ਪਿਆਰਾ ਸ਼ਾਲ ਆ, ਠੀਕ ਹੈ। ਇੱਕਦਮ ਖੁੱਲ੍ਹਾ ਡੁੱਲ੍ਹਾ ਸ਼ਾਲ ਆ ਤੇ ਬਹੁਤ ਹੀ ਜਿਹੜੀ ਵਧੀਆ ਲੁੱਕ ਦਾ ਇਹ ਸੂਟ ਆ। ਇਹਦਾ ਜਿਹੜਾ ਗਲਾ ਹੈ ਨਾ ਉਹ ਪੂਰਾ ਹੈਵੀ ਬਣਿਆ ਆ, ਠੀਕ ਹੈ ਜੀ। ਦੇਖੋ ਇਸ ਦੇ ਵਿੱਚ ਇੱਕ ਕਲਰ ਦੂਸਰਾ ਆ, ਗ੍ਰੀਨ ਕਲਰ ਆ। ਇਸ ਦੀ ਤੁਸੀਂ ਨੈਕ ਲਾਈਨ ਦੇਖੋ, ਜਿਹੜੀ ਪ੍ਰਿੰਟਡ ਹੋਈ ਆ ਸਾਰੀ ਹੀ ਹਾਈਲਾਈਟ ਹੋਈ ਆ ਤਿੱਲੇ ਦੇ ਨਾਲ, ਠੀਕ ਹੈ ਜੀ। ਬਾਰਡਰ ਜਿਹੜਾ ਉਹ ਵੀ ਵਧੀਆ ਹਾਈਲਾਈਟ ਹੋਇਆ ਦੇਖੋ, ਤੇ ਇਹਦੀ ਲੁੱਕ ਆਏਗੀ। ਲਾਈਨਸ ਵਿੱਚ ਇਹ ਸੂਟ ਹੋਏਗਾ। ਜਿਹੜੀ ਬਾਟਮ ਆ ਉਹ ਆਵੇਗੀ ਪਲੇਨ ਦੇ ਵਿੱਚ, ਠੀਕ ਹੈ ਜੀ। ਤੇ ਸ਼ਾਲ ਦੀ ਤੁਸੀਂ ਲੁੱਕ ਵੇਖੋ, ਇੱਕਦਮ ਵਧੀਆ ਜਿਹੜੇ ਆ, ਜਿਵੇਂ ਕਿ ਅਸੀਂ ਕਿਸੇ ਦੇ ਘਰ ਫੰਕਸ਼ਨ ਤੇ ਜਾਂਦੇ ਆ ਤੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਇਹ ਸੂਟ ਜਿਹੜੇ ਵੀਅਰ ਹੋ ਜਾਂਦੇ ਆ, ਠੀਕ ਹੈ ਜੀ। ਅਗਲਾ ਇਸ ਦੇ ਵਿੱਚ ਕਲਰ ਤੁਸੀਂ ਵੇਖ ਲਓ, ਇਹਦੀ ਲੁੱਕ ਆ, ਬਰਾਊਨ ਜਿਹੀ ਸ਼ੇਡ ਦੇ ਵਿੱਚ ਇਹ ਸੂਟ ਆਏਗਾ, ਠੀਕ ਹੈ ਜੀ। ਇੱਕ ਇਹਦੇ ਵਿੱਚ ਗ੍ਰੀਨ ਕਲਰ ਸੀਗਾ, ਬਰਾਊਨ ਕਲਰ ਹੈ, ਮਹਿੰਦੀਆ ਕਲਰ ਆ, ਠੀਕ ਹੈ, ਤੇ ਪਰਪਲ ਕਲਰ ਆ। ਸਾਰੇ ਹੀ ਕਲਰ ਜਿਹੜੇ ਆ ਬਹੁਤ ਹੀ ਪਿਆਰੇ ਨੇ ਤੇ ਇੱਕਦਮ ਵਧੀਆ ਲੁੱਕ ਦੇ ਜਿਹੜੇ ਇਹ ਸੂਟ ਬਣ ਕੇ ਤਿਆਰ ਹੁੰਦੇ ਜੇ। ਅਗਲਾ ਜਿਹੜਾ ਸੂਟ ਆ ਇਹ ਆਏਗਾ, ਲੈਮਨ ਸ਼ੇਡ ਆ, ਥੋੜ੍ਹੀ ਡਾਰਕ ਆ, ਫੋਨ ਦੇ ਵਿੱਚ ਥੋੜ੍ਹੀ ਇਹਦੀ ਲਾਈਟ ਘੱਟ ਆਈ ਆ। ਬਹੁਤ ਹੀ ਵਧੀਆ ਜਿਹੜੀ ਨੈਕ ਦੀ ਪੱਟੀ ਬਣੀ ਆ, ਪ੍ਰਿੰਟ ਬਹੁਤ ਹੀ ਸੋਹਣਾ ਆ, ਠੀਕ ਹੈ ਜੀ। ਤੇ ਕਲਰਫੁਲ ਜਿਹੜੇ ਆ ਫਲਾਵਰਸ ਦੀ ਪ੍ਰਿੰਟਿੰਗ ਹੋਈ ਆ ਤੇ ਬਾਰਡਰ ਜਿਹੜਾ ਬਹੁਤ ਹੀ ਪਿਆਰਾ, ਬਾਰਡਰ ਲਾਈਨ ਜਿਹੜੀ ਆ ਬਹੁਤ ਹੀ ਸੋਹਣੀ ਆ, ਇੱਕਦਮ ਵਧੀਆ ਸੂਟ ਨੇ ਇਹ ਵਾਲੇ। ਇਹਦੇ ਜਿਹੜੀਆਂ ਬਾਜੂ ਤੇ ਵੀ ਪ੍ਰਿੰਟ ਆਏਗਾ ਤੇ ਬੈਕ ਸਾਈਡ ਵੀ ਜਿਹੜੀ ਆ ਉਹ ਵੀ ਇਸ ਤਰ੍ਹਾਂ ਹੀ ਪ੍ਰਿੰਟਡ ਹੋਏਗੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ ਆ, ਕਲਰ ਬਹੁਤ ਸੋਹਣਾ, ਠੀਕ ਆ, ਕਿਉਂਕਿ ਅੱਜ ਕੱਲ੍ਹ ਜਿਵੇਂ ਸਰਦੀਆਂ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਹੈ ਤੇ ਥੋੜ੍ਹੇ ਬਰਾਈਟ ਕਲਰ ਹੀ ਸੋਹਣੇ ਲੱਗਦੇ ਆ। ਇੱਕਦਮ ਵਧੀਆ ਜਿਹੜੇ ਇਹ ਕਲਰ ਲੈ ਕੇ ਆਏ ਆ, ਬਹੁਤ ਹੀ ਪਿਆਰੇ ਪਿਆਰੇ ਸੂਟ ਨੇ ਅੱਜ ਦੇ। ਤੇ ਇਸਦਾ ਜਿਹੜਾ ਬਾਟਮ ਆ ਉਹ ਪਲੇਨ 'ਚ ਆਏਗਾ, ਠੀਕ ਹੈ, ਯੈਲੋ ਕਲਰ ਦਾ ਬਾਟਮ ਹੈ ਇਸਦਾ। ਤੇ ਤੁਸੀਂ ਸ਼ਾਲ ਵੇਖੋ, ਇੱਕਦਮ ਖੁੱਲ੍ਹਾ ਡੁੱਲ੍ਹਾ ਵਧੀਆ ਸ਼ਾਲ ਆ, ਠੀਕ ਹੈ ਜੀ। ਇਸ ਦਾ ਰੇਟ ਜਿਹੜਾ ਉਹ ਹੋਏਗਾ 850, ਠੀਕ ਹੈ, 850 ਦਾ ਇਹ ਸੂਟ ਮਿਲੇਗਾ। ਬਹੁਤ ਹੀ ਵਧੀਆ ਸੂਟ। ਇੱਕ ਇਹਦੇ ਵਿੱਚ ਜਿਹੜਾ ਥੋੜ੍ਹੀ ਅਨੀਅਨ ਸ਼ੇਡ ਆਏਗੀ, ਬਹੁਤ ਹੀ ਪਿਆਰਾ। ਇਸ ਦੀ ਜਿਹੜੀ ਨੈਕ ਲਾਈਨ ਆ, ਉਹ ਵੀ ਪੱਟੀ ਆਏਗੀ ਤੇ ਬਾਰਡਰ ਜਿਹੜਾ ਆ, ਉਹਦੀ ਪ੍ਰਿੰਟਿੰਗ ਜਿਹੜੀ ਆ ਬਹੁਤ ਹੀ ਯੂਨੀਕ ਜਿਹੀ ਆ। ਅਨੀਅਨ ਤੇ ਮੋਰਪੰਖੀਆ ਦੀ ਪ੍ਰਿੰਟਿੰਗ ਆ, ਠੀਕ ਹੈ। ਮੋਰਪੰਖੀਆ ਕਲਰ ਤੇ ਅਨੀਅਨ ਕਲਰ ਦੀ ਜਿਹੜੀ ਕੰਬੀਨੇਸ਼ਨ ਹੈ, ਵਿੱਚ ਥੋੜਾ ਮਸਟਰਡ ਦਾ ਵੀ ਪ੍ਰਿੰਟ ਆ, ਠੀਕ ਹੈ। ਬਹੁਤ ਹੀ ਸੋਹਣਾ ਇੱਕਦਮ ਚੌੜਾ ਜਿਹੜਾ ਬਾਰਡਰ ਆ, ਠੀਕ ਹੈ। ਬਾਰਡਰ ਦੀ ਪ੍ਰਿੰਟਿੰਗ ਕਾਫੀ ਚੌੜੀ ਆ। ਬਾਟਮ ਜਿਹੜਾ ਹੈ ਉਹ ਪਲੇਨ ਆਏਗਾ ਤੇ ਬਾਜੂ ਤੇ ਵੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ, ਤੇ ਬੈਕ ਸਾਈਡ ਤੇ ਵੀ ਪੂਰੀ ਵਧੀਆ ਪ੍ਰਿੰਟਿੰਗ ਆਏਗੀ। ਇਹ ਜਿਹੜੀ ਫਾਈਨਲ ਲੁੱਕ ਹੋਏਗੀ ਸੂਟ ਦੀ, ਬਹੁਤ ਹੀ ਵਧੀਆ ਜਿਹੜਾ ਇਹ ਸੂਟ ਬਣ ਕੇ ਤਿਆਰ ਹੁੰਦਾ ਜੀ। ਜਿਹੜਾ ਵੀ ਇਹਨਾਂ ਵਿੱਚੋਂ ਸੂਟ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਦਿੱਤੇ WhatsApp number ਤੇ ਸਾਨੂੰ ਮੈਸੇਜ ਭੇਜ ਸਕਦੇ ਜੇ। ਫੋਟੋ ਕਲਿੱਕ ਕਰਕੇ ਸੈਂਡ ਕਰਨੀ ਹੈ ਤੇ ਨਾਲ ਹੀ ਇਸ ਦਾ ਰੇਟ ਸੈਂਡ ਕਰਨਾ ਹੈ, ਠੀਕ ਹੈ ਜੀ। ਤੇ ਇਸ ਦਾ ਜਿਹੜਾ ਆਰਡਰ ਕਨਫਰਮ ਹੋਣ ਤੇ ਤੁਹਾਨੂੰ ਜਿਹੜਾ ਆ ਉਹ ਪਾਰਸਲ ਜਿਹੜਾ ਉਹ ਭੇਜ ਦਿੱਤਾ ਜਾਏਗਾ। ਸਾਡੇ ਪੇਮੈਂਟ ਦਾ ਜਿਹੜਾ ਮੋਡ ਹੈ ਉਹ ਆਨਲਾਈਨ ਹੋਏਗਾ, Paytm, Google Pay, ਜੋ ਵੀ ਤੁਸੀਂ ਯੂਜ਼ ਕਰਦੇ ਜੇ। ਅਗਲੇ ਜਿਹੜੇ ਸੂਟ ਆ, ਇਹ ਫਿਰ ਤੋਂ ਰੀਸਟਾਕ ਕੀਤੇ ਆ। ਬਹੁਤ ਹੀ ਵਧੀਆ ਸੂਟ, ਬਲੈਕ ਕਲਰ ਦੇ ਵਿੱਚ ਅੰਬੀਆਂ ਦਾ ਡਿਜ਼ਾਈਨ ਸੀਗਾ, ਪ੍ਰਿੰਟਿੰਗ ਬਹੁਤ ਸੋਹਣੀ ਸੀਗੀ। ਇਹ ਸੂਟਾਂ ਦੀ ਡਿਮਾਂਡ ਜਿਹੜੀ ਸੀ ਉਹ ਬਹੁਤ ਹੁੰਦੀ ਪਈ ਸੀਗੀ ਤੇ ਫਿਰ ਹੀ ਇਹਨੂੰ ਜਿਹੜਾ ਵਾ ਰੀਸਟਾਕ ਕੀਤਾ ਹੈ। ਤੇ ਜਿਹੜੀਆਂ ਭੈਣਾਂ ਨੂੰ ਇਹ ਸੂਟ ਨਹੀਂ ਮਿਲੇ ਹੈਗੇ, ਉਹ ਫਿਰ ਜਿਹੜਾ ਵਾ ਇਹਨਾਂ ਨੂੰ ਮੰਗਵਾ ਸਕਦੀਆਂ। ਤੇ ਬਲੈਕ ਕਲਰ ਦਾ ਹੋਏਗਾ ਬਾਟਮ, ਸ਼ਾਲ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ, ਬਹੁਤ ਹੀ ਵਧੀਆ ਜਿਹੜਾ ਇਹ ਕਲਰ ਆ। ਇੱਕ ਇਹਦੇ ਵਿੱਚ ਜਿਹੜਾ ਬਰਾਊਨ ਸ਼ੇਡ ਆ, ਬਹੁਤ ਹੀ ਪਿਆਰਾ ਸੂਟ ਹੈ ਇਹ ਵੀ, ਤੇ ਇੱਕ ਇਹਦੇ ਵਿੱਚ ਜਿਹੜਾ ਉਹ ਗ੍ਰੀਨ ਕਲਰ ਦਾ, ਠੀਕ ਹੈ ਜੀ। ਬਹੁਤ ਹੀ ਵਧੀਆ ਸੂਟ। ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੀਆਂ ਭੈਣਾਂ ਨੂੰ ਜਿਹੜੀ ਵੀ ਕੁਐਰੀ ਹੁੰਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।